NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸ਼ਹਿਰ ਦੇ ਪ੍ਰੀਮੀਅਮ ਇਲਾਕੇ ਸਾਊਥ ਸਿਟੀ ਦੀ ਮੁੱਖ ਕੈਨਾਲ ਰੋਡ ਤੇ ਹੁਣ ਇੱਕ ਨਵਾਂ ਅਰਬਨ ਹੌਟਸਪੌਟ ਬਣਨ ਜਾ ਰਿਹਾ ਹੈ। ਓਸਵਾਲ ਗਰੁੱਪ ਦੇ ਪ੍ਰੋਜੈਕਟ ਵਰਧਮਾਨ ਅਮਰਾਂਤੇ ਨੇ ਇੱਥੇ 7 ਏਕੜ ਜ਼ਮੀਨ ਖਰੀਦ ਕੇ ਇੱਕ ਸ਼ਾਨਦਾਰ ਮਿਕਸਡ ਯੂਜ਼ ਪ੍ਰੋਜੈਕਟ ਲਾਂਚ ਕਰਨ ਦੀ ਤਿਆਰੀ ਕਰ ਲਈ ਹੈ। ਇਸ ਪ੍ਰੋਜੈਕਟ ਵਿੱਚ ਹਾਈ ਐਂਡ ਕਮਰਸ਼ੀਅਲ ਤੇ ਰਿਟੇਲ ਸਪੇਸ, ਲੁਧਿਆਣਾ ਦਾ ਸਭ ਤੋਂ ਵੱਡਾ entertainment centre, multiplex, hospitality space ਅਤੇ F&B zone ਸ਼ਾਮਲ ਹੋਣਗੇ। ਸਾਊਥ ਸਿਟੀ, ਜੋ ਕਿ ਸਿੱਧਵਾਂ ਨਹਿਰ ਦੇ ਕੰਢੇ ਵਸਿਆ ਹੋਇਆ ਹੈ, ਪਹਿਲਾਂ ਹੀ ਆਪਣੀ ਵਧੀਆ ਕਨੈਕਟੀਵਿਟੀ, ਸੁਰੱਖਿਆ ਅਤੇ ਵਿਕਸਿਤ ਇਨਫਰਾਸਟ੍ਰਕਚਰ ਲਈ ਜਾਣਿਆ ਜਾਂਦਾ ਹੈ। ਇੱਥੇ ਮਸ਼ਹੂਰ ਰਿਹਾਇਸ਼ੀ ਟਾਊਨਸ਼ਿਪਾਂ, ਸਕੂਲ, ਕਾਲਜ, ਹਸਪਤਾਲ ਤੇ ਸ਼ਾਪਿੰਗ, ਐਂਟਰਟੇਨਮੈਂਟ ਦੀਆਂ ਸੁਵਿਧਾਵਾਂ ਮੌਜੂਦ ਹਨ, ਜਿਸ ਕਾਰਨ ਇਹ ਇਲਾਕਾ ਨਿਵੇਸ਼ ਲਈ ਸਭ ਤੋਂ ਮਨਪਸੰਦ ਬਣਦਾ ਜਾ ਰਿਹਾ ਹੈ। ਓਸਵਾਲ ਗਰੁੱਪ ਦੇ ਚੇਅਰਮੈਨ ਆਦਿਸ਼ ਓਸਵਾਲ ਨੇ ਕਿਹਾ ਕਿ ਇਹ ਸਿਰਫ ਜ਼ਮੀਨ ਦੀ ਖਰੀਦ ਨਹੀਂ, ਸਗੋਂ ਲੁਧਿਆਣਾ ਦੇ ਵਿਕਾਸ ਵੱਲ ਇੱਕ ਢੁਕਵਾਂ ਕਦਮ ਹੈ। ਅਸੀਂ ਇਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਸ਼ਾਨਦਾਰ ਅਰਬਨ ਲੈਂਡਮਾਰਕ ਬਣਾਉਣਾ ਚਾਹੁੰਦੇ ਹਾਂ। ਸਾਡੇ ਪ੍ਰੋਜੈਕਟ ਹਮੇਸ਼ਾ ਗਲੋਬਲ ਸੋਚ ਨਾਲ ਪੰਜਾਬ ਦੀ ਆਤਮਾ ਨੂੰ ਜੋੜਦੇ ਹਨ। ਟੈਕਸਟਾਈਲ ਅਤੇ ਰੀਅਲ ਅਸਟੇਟ ਖੇਤਰ ਵਿੱਚ 75 ਸਾਲ ਤੋਂ ਵੱਧ ਦਾ ਤਜਰਬਾ ਰੱਖਣ ਵਾਲੇ ਓਸਵਾਲ ਗਰੁੱਪ ਹੁਣ ਤੱਕ ਲੁਧਿਆਣਾ ਵਿੱਚ ਚਾਰ ਵੱਡੇ ਪ੍ਰੋਜੈਕਟ ਕਾਮਯਾਬੀ ਨਾਲ ਪੂਰੇ ਕਰ ਚੁੱਕਾ ਹੈ। ਗਰੁੱਪ ਨੇ 12 ਲੱਖ ਵਰਗ ਫੁੱਟ ਤੋਂ ਵੱਧ ਨਿਰਮਾਣ ਕਰ ਚੁੱਕਾ ਹੈ ਅਤੇ 1500 ਤੋਂ ਵੱਧ ਨਿਵੇਸ਼ਕਾਂ ਤੇ ਸਾਂਝੇਦਾਰਾਂ ਦਾ ਭਰੋਸਾ ਜਿੱਤ ਚੁੱਕਾ ਹੈ।